ਸਹੀ ਹੈ ਕਲਕੱਤ ਮਿਸਟਿੰਗ ਬਰਨਾਲਾ ਪਿੰਡ ਸੈਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀ ਜਿਹਦੇ ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ ਉਹਦਾ ਮਰਡਰ ਹੋਇਆ ਸੀਗਾ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ 24 ਆਵਰ ਜਿਹੜਾ ਵਿਦਨ 24 ਆਵਰ ਇੱਕ ਕ੍ਰਾਈਮ ਨੂੰ ਟ੍ਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ ਉਹ ਵੀ ਰਿਕਵਰ ਕਰ ਲਈ ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ ਉਹ ਕਰਾਂਗੇ ਜੇ ਦੋ ਵੀ ਫੈਕਟ ਆਣਗੇ ਸਾਹਮਣੇ ਉਹ ਤੁਹਾਡੇ ਨਾਲ ਅਸੀਂ ਬਾਤ ਸੇ ਕਰਾਂਗੇ ਸਰ ਇਹ ਪੂਰਾ ਕੰਨਾਂ ਤੋਂ ਗੱਲ ਕਰਕੇ ਤਿਆਰੀ ਹੋਈ ਸੀ ਕਿਉਂ ਹੈ ਮਤਲਬ ਇਹ ਇਹ ਵਿੱਚ ਅਸੀਂ 3 ਬੰਦੇ ਟੋਟਲ ਅਰੈਸਟ ਕੀਤੇ ਹੈਗੇ ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ ਇਹਦੇ ਨਾਲ ਹੀ ਰਹਿੰਦਾ ਸੀਗਾ ਉਸ ਤੋਂ ਇਲਾਵਾ ਗੁਰਦੀਪ ਦਾਸ ਉਰਪਦੀਪੀ ਬਾਵਾ ਪੁੱਤਰ ਬਲਵੰਤ ਸਿੰਘ ਇਹ ਵੀ ਸੈਣਾ ਦਾ ਰਹਿਣ ਵਾਲਾ ਹੈਗਾ ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਸੈਣਾ ਦਾ ਰਹਿਣ ਵਾਲਾ ਹੈਗਾ ਇਹ ਦੇ ਨਾਲ ਜਦੋਂ ਇਹ ਵੈਪਨ ਉਥੋਂ ਲੈ ਕੇ ਆਇਆ ਲੁਧਿਆਣਾ ਇਹ ਵੀ ਉਹਦੇ ਨਾਲ ਸੀਗਾ ਇਹਨੂੰ ਵੀ ਅਸੀਂ ਨਾਮਿਨੇਟ ਕੀਤਾ ਹੈਗਾ ਅਰੈਸਟ ਕੀਤਾ ਹੈਗਾ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਇਹਦਾ ਜਿਹੜਾ ਪ੍ਰਾਈਮਰ ਫੈਸਿਸ ਜਿਹੜਾ ਕਾਰਨ ਜੋ ਦੱਸਿਆ ਹੈ ਜੋ ਅਸੀਂ ਪੁੱਛਤਾਚੀਰੀ ਹੈ ਜੋ ਪ੍ਰਾਈਮਰ ਫੈਸਿਸ ਪੁੱਛਤਾਚੀਰੀ ਹੈ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਸੇ ਬਾਤ ਨੂੰ ਲੈ ਕੇ ਕਾਸੂਣੀ ਹੋਈ ਸੀਗੀ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ ਤੋਂ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਉਹ ਐਗਜੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਐਫਆਈਆ ਦੇ ਵਿੱਚ ਸਰ ਕਿਹਾ ਗਿਆ ਕਿ ਇਹਨਾਂ ਪੰਚਾਇਤੀ ਜਿਹੜਾ ਪੰਚਾਇਤ ਦੀ ਇਹ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ ਇਹ ਚੀਜ਼ਾਂ ਆਈਏ ਸਾਹਮਣੇ ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਆਣਗੀ ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ 2018 ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ ਇਹਦੇ ਕਾਫੀ ਪੈਸੇ ਲੱਗੇ ਸੀਗੇ ਲੇਕਿਨ ਅੱਜ ਦੀ ਡੇਟ ਦੇ ਜੇ ਮੈਂ ਗੱਲ ਕਰਾਂ ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਨੂੰ ਹੋਊਗੀ ਜੋ ਇਮੀਡੀਏਟ ਕਾਰਨ ਇਹ ਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਇਹ ਪੈਸੇ ਇਸ ਤੋਂ ਮੰਗਦਾ ਸੀਗਾ ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਾਸੂਨੀ ਹੋਈ ਹੈ ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ ਕੋਈ ਇਹਦੀ ਫੈਮਿਲੀ ਦੇ ਬਾਰੇ ਕਰੇ ਕਿ ਉਹਨੇ ਕੁਝ ਬੋ ਕ੍ਰਿਸਟਲ ਕੱਢ ਕੇ ਉਹਦੇ ਫਾਇਰ ਕਰ। ਸਰ ਮੁਜ਼ਮੁਮਤੀ ਦਾ ਮੇਰੇ ਕੋਲ ਹੈਗਾ ਜੀ ਮੁਲਜ਼ਮਾ ਦਾ ਕੋਈ ਕ੍ਰਿਮੀਨਲ ਰਿਪੋਰਟ ਪਹਿਲਾਂ? ਬਿਲਕੁਲ 100% ਇਹਨਾਂ ਦਾ ਰਿਕ੍ਰਿਮੀਨਲ ਰਿਪੋਰਟ ਹੈਗਾ ਜੀ ਤੁਹਾਡੇ ਨਾਲ ਅਸੀਂ ਪ੍ਰੈਸ ਨੋਟ ਚ ਵੀ ਜਾਰੀ ਸੇਅਰ ਕੀਤਾ ਹੈਗਾ। ਜਿਸਨ ਪਹਿਲਾਂ ਇਹਨਾਂ ਦੇ ਪਹਿਲਾਂ ਇਹਨਾਂ ਦੇ ਆਰਮ ਸੈਕਟ ਦੇ ਐਨਡੀਪੀਐਸ ਦੀ ਐਫਆਈਆਰ ਹੈਗੀ ਜਿਹੜਾ ਹਰਜਿੰਦਰ ਸਿੰਘ ਹੈਗਾ 307 ਦੀ ਵੀ ਐਫਆਈਆਰ ਹੈਗੀ। ਜਿਹੜਾ ਗੁਰਦੀਪ ਅਲੀਸ ਦੀਪਾ ਦੀਪੀ ਹੈਗਾ ਇਹਦੇ ਤੇ ਵੀ ਆਮ ਸੈਕਟਰ ਤੇ ਲੜਾਈ ਝਗੜੇ ਦੀ ਐਫਐਐ ਹੈ। ਅਸਲਾ ਕਿੱਥੋਂ ਲੈ ਕੇ ਆਏ ਸੀ? ਇਹ ਲੁਧਿਆਣਿਆਂ ਤੋਂ ਲੈ ਕੇ ਆਏ ਸੀਗੇ। ਉਹ ਇਨਵੈਸਟੀਗੇਸ਼ਨ ਕਰ ਰਿਹਾ ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ। ਇਹ ਪੰਜਾਬ ਸਰਕਾਰ ਕੋਲ ਦਾ ਛੋਟੇ ਕੋਲ ਬਿਹਾਰ ਦਾ ਨਹੀਂ ਇਹ ਨਹੀਂ ਨਹੀਂ ਫੋਰਨਰ ਨਹੀਂ ਹੈਗਾ ਜੀ। ਲੋਕਲ ਲੋਕਲ ਹੈਗਾ ਜੀ। ਇੱਕ ਸੁਖਵਿੰਦਰ ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ? ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐ ਐਂਡ ਇਹ ਤੁਸੀਂ ਪ੍ਰੈਸ ਨੋਟ ਵਿੱਚ ਵੀ ਦੇਖਿਆ ਹੋਣਾ ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਜੋ ਵੀ ਤੁਹਾਨੂੰ ਕਹਿ ਰਿਹਾ ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 ਤੱਕ ਲਾਇਸੈਂਸ ਦਾ ਵੈਲਿਡ ਹੈਗਾ ਜੀ ਸੈਕੰਡ ਵਨ ਜੋ ਬੜੀ ਮਈ 2025 ਮੇ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ ਹੁਣ ਇਹ ਜਿਹੜੀ ਗੱਲ ਹੈ ਕਿ ਇਹਦਾ ਵੈਪਨ ਜਮਾ ਕਰਾਇਆ ਗਿਆ ਰਿਕਾਰਡ ਮੇ ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ ਦੈਟਸ ਵਾਈ ਆਮ ਰਿਕਵੈਸਟਿੰਗ ਯੂ ਟੂ 올 ਯੂ ਪੀਪਲ ਕਿ ਇਹੋ ਜੀ ਕੋਈ ਵੀ ਮਿਸਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੇ ਆਪਣਾ ਵੈਪਨ ਦੀ ਐਨਓਸੀ ਲਈ ਫਿਰ ਵੈਪਨ ਵੇਚਿਆ ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ ਉਸ ਤੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ ਹਾਜੀ ਵੀ ਬਿਲਕੁਲ ਸਟੈਂਡ ਕਰਦਾ ਜੀ ਬਿਲਕੁਲ ਪਿੱਛੇ ਕੋ ਪੋਲਿਟੀਕਲ ਬੈਕਗਰਾਉਂਡ ਹੈ ਕਿਉਂਕਿ ਰਿਯੂਮਰ ਹੈ ਕਿ ਹਲਕੇ ਦੇ ਐਮਐਲਏ ਦੇ ਦੇਖੋ ਮਲਟੀ ਨਹੀਂ ਨਹੀਂ ਫਿਲਹਾਲ ਮੈਂ ਉਹੀ ਕਹਿ ਰਹਾ ਜਿਹੜਾ ਤੁਸੀਂ ਵੈਪਨ ਦੀ ਗੱਲ ਕਰੀ ਵੈਪਨ ਦੇ ਬਾਰੇ ਮੇਰੇ ਕੋ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਕ ਕਸਾਰਾ ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ ਇਹ ਟੋਟਲੀ ਮਤਲਬ ਅਬ ਲਾਇਸੈਂਸ ਵੀ ਇਹਦੇ ਕੋਲ ਹੈਗਾ ਇਹਨੇ ਆਪਣਾ ਵੈਪਨ ਆਪ ਹੀ ਵੇਚਿਆ ਬਟ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੋਲੀਟੀਕਲੀ ਅਸੀਂ ਯੂ نو ਰਿਮਾਂਡ ਤੇ ਹੈਗੇ ਬੰਦੇ ਹਜੇ ਸਾਡੀ ਕਸਟਡੀ ਚ ਹੈਗੇ ਅਨੀ ਉਹ ਰਿਮਾਂਡ ਲੈਵਾਂਗੇ ਬੋਰਡ ਨੂੰ ਅਸੀਂ ਨਾਲ ਪੁੱਛਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਵੀ ਕਹਿ ਰਹੇ ਆ ਕਿ ਸਿਕਿਉਰਿਟੀ ਥ੍ਰੈਟ ਸੀ ਸਿਕਿਉਰਿਟੀ ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ ਸਿਕਿਉਰਿਟੀ ਥ੍ਰੈਟ ਸੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਜੀ ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ ਇਹ ਇਹਦੇ ਨਾਲ ਹੀ 24 ਘੰਟੇ ਰਹਿੰਦਾ ਸੀਗਾ ਆਪਸ ਵਿੱਚ ਖਾਂਦੇ ਪੀਂਦੇ ਸੀਗੇ ਹੁਣ ਆਪਸ ਵਿੱਚ ਸਟਨ ਪ੍ਰੋਵੋਕੇਸ਼ਨ ਮੈਂ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਦੈਟ ਇਜ਼ ਅ ਡਿਫਰੈਂਟ ਥਿੰਗ ਉਹ ਇਨਵੈਸਟੀਗੇਸ਼ਨ ਚਾਹੂਗਾ ਫਿਲਹਾਲ ਇਹੋ ਜੀ ਕੋਈ ਮਲਟੀਪਲ ਕਿਸੇ ਹੋਰ ਥਾਤੇ ਸੀ ਕਿ ਮਾਡਲ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ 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 ਅਬ ਫਿਲਹਾਲ ਤੋਂ ਇਨਵੈਸਟੀਗੇਸ਼ਨ ਮੇ ਤੁਹਾਡੇ ਸਾਹਮਣੇ ਆਇਆ ਕਿ ਅਸੀਂ 3 2 ਬੰਦੇ ਪਰਿਵਾਰ ਨੇ ਲਖਵਾਏ ਸੀਗੇ ਕਿ ਦੋ ਬੰਦਾਂ ਇਹਦੇ ਸ਼ਾਮਿਲ ਆ ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲੁਧਿਆਣਾ ਅਸੀਂ ਉਹਨੂੰ ਵੀ ਹੈ ਸਾਰੇ ਵੈਪਨ ਕਦੋਂ ਲੈ ਕੇ ਆਇਆ ਇਹ ਪਿਛਲੇ 20 25 ਦਿਨ ਹੋ ਗਏ ਇਹਨੂੰ ਵੈਪਨ ਲੈ ਕੇ ਆਇਨੂੰ ਮਤਲਬ ਦੋ ਨੰਬਰ ਦਾ ਵੇਪਰ ਇਲਾਕੇ ਚ ਫਿਰਦਾ ਜੀ ਪੁਲਿਸ ਨੂੰ ਪਤਾ ਹੀ ਲੱਗਿਆ ਨਹੀਂ ਨਹੀਂ ਚਲੋ ਪੁਲਿਸ ਨੂੰ ਐਦਾ ਤੋਂ ਯਾਰ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ ਪੁਲਿਸ ਨੂੰ ਹਰ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤੋਂ ਨਹੀਂ ਪਤਾ ਲੱਗਦਾ ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਹੁੰਦਾ ਨਹੀਂ ਸਰ ਜਿਵੇਂ ਇਹਨੂੰ ਇਨੀ ਛੇਤੀ ਮਿਲ ਗਿਆ ਜਾਂ ਅਵੇਲੇਬਲ ਹੋ ਗਿਆ ਕੀ ਹੈਗੇ ਅਸਲ ਇਸ ਤਰੀਕੇ ਨਾਲ ਪੰਜਾਬ ਦੇ ਨਹੀਂ ਮੈਂ ਐਦਾ ਇਸ ਤੇ ਕਮੈਂਟ ਤੋਂ ਨਹੀਂ ਕਰ ਸਕਦਾ ਬਟ ਚੀਜ਼ ਤੁਹਾਨੂੰ ਪਤਾ ਹੈ ਕਿ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ ਰਿਕਵਰੀ ਵੀ ਕਰਦੀ ਰਹਿੰਦੀ ਹੈ ਬਟ ਕਿਉਂਕਿ ਇਹ ਸਮਾਜਿਕ ਤੱਤ ਬਹੁਤ ਹੁੰਦੇ ਨੇ ਇਹੋ ਜਿਹਾ ਕੰ ਮਿਲੀ ਜਾਂਦੀ ਹੈ ਬਟ ਪੁਲਿਸ ਨੇ ਤੁਸੀਂ ਅਪਰੀਸ਼ੀਏਟ ਕਰੋਗੇ ਪੁਲਿਸ ਨੇ 24 ਆਵਰਸ ਬੰਦੇ ਵੀ ਫੜੇ ਆ ਤੇ ਵੈਪਨ ਵੀ ਰਿਕਵਰ ਕੀ ਸਰ ਪਰਿਵਾਰ ਬੰਦੇ ਦੇ ਬੈਠਾ ਲੋਕ ਧਰਨੇ ਦੇ ਬੈਠੇ ਉਹਨਾਂ ਨਾਲ ਕੋਈ ਗੱਲਬਾਤ ਚੜਾਈ ਕੀ ਦੀਵਾਨਾ ਇਹ ਅਸੀਂ ਇੱਕ ਤਾਂ ਲੋਕਲੀ ਰੈਸਟ ਕੀਤਾਗਾ ਇਹਨੂੰ ਅਸੀਂ ਰਾਏਕੋਟ ਸਾਈਡ ਤੋਂ ਰੈਸਟ ਕੀਤਾ ਸਰ ਪਰਿਵਾਰ ਧਰਨੇ ਦੇ ਬੈਠਾ ਪਿੰਡ ਵਾਲੇ ਧਰਨੇ ਦੇ ਬੈਠੇ ਦੇਖੋ ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ ਸਾਡੀ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ ਜਸਟਿਸ ਹੋਊਗਾ ਇਮੀਡੀਏਟਲੀ ਪੁਲਿਸ ਸੈਕਸ਼ਨ ਲੈਂਦੀ ਹੈ ਪੁਲਿਸ ਨੇ ਰੈਸਟ ਕੀਤੇ ਐਂਡ ਜਿਹੜਾ ਅੱਗੇ ਰੀਮਾਰਡ ਮੇ ਜੋ ਵੀ ਚੀਜ਼ ਆਊਗੀ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਨਹੀਂ ਨਹੀਂ ਪੁਲਿਸ ਨੇ ਜੋ ਜੋ ਪੀੜਿਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਮ ਲਿਖਵਾਇਆ ਸੀਗਾ ਅਸੀਂ ਇਮੀਡੀਏਟਲੀ ਉਹਨਾਂ ਨੂੰ ਰੈਸਟ ਕੀਤਾਗਾ ਤੀਜੇ ਬੰਦੇ ਨੂੰ ਅਸੀਂ 100 BB ਮੇ ਜਾਂ ਸਾਜ਼ਿਸ਼ ਮੇ ਅਸੀਂ ਰੈਸਟ ਕੀਤਾ ਕਿਉਂਕਿ ਉਹਦੇ ਨਾਲ ਵੈਪਨ ਉਹਦੇ ਨਾਲ ਗਿਆ ਸੀਗਾ ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ ਬਾਕੀ ਹੋਰ ਵੀ ਕਿਸੇ ਦਾ ਕੋਈ ਰੁਕੋ ਕੋਈ ਰੋਲ ਆਊਗਾ ਤਾਂ 100% ਅਸੀਂ ਮੈਂ ਬਤਾ ਦੂ ਅੱਜ ਨਹੀਂ ਤੱਕ ਬੰਦੇ ਦਾ ਨਾਮ ਲੈਤੇ ਆ ਬੈਠਾ ਦਿੱਤੀ ਨੇ ਸਾਨੂੰ ਦੇਖੋ ਬਾਈਟ ਤੋਂ ਮੈਂ ਉਹੀ ਕਹ ਰਹਾ ਹਾਂ ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ ਉਹ ਤਾਂ ਬਿਲਕੁਲ ਹੀ ਉਲਟ ਹੈ ਉਹ ਤਾਂ ਇਨਵੈਸਟੀਗੇਸ਼ਨ ਮੈਂ ਜੋ ਵੀ ਹੋਗਾ ਉਹ ਕਰਨਗੇ ਸਰ ਇੱਕ ਵੱਡਾ ਸਵਾਲ ਹੈ ਹਰ ਵਾਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ ਪਰ ਇਹਦੇ ਪਿੱਛੇ ਦਾ ਇੱਕ ਵੱਡਾ ਕਾਰਨ ਹੈ ਕਿ ਬਰਨਾਲਾ ਚ ਪ੍ਰੋਪਰ ਗਾਰਡ ਨਹੀਂ ਹੈਗੀ ਪੁਲਿਸ ਮੁਲਾਜ਼ਮ ਨਹੀਂ ਰਾਤ ਨੂੰ ਲੇਡੀਜ਼ ਨੂੰ ਪੀਸੀਐਫ ਦੇ ਉੱਪਰ ਲੰਘਾਇਆ ਜਾਂਦਾ ਇੱਥੇ ਗਾਰਡ ਵੀ ਦਿੱਤੀ ਜਾਵੇ ਸਰ ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾ ਸਕੇ ਨਹੀਂ ਬਿਲਕੁਲ ਇਸ ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ ਫੋਰਵੀ ਨਵੀਂ ਪੀਸੀਆਰ ਸੋ ਕੋਲਡ ਆਪਾਂ ਕਹਿ ਸਕਦੇ ਆ ਉਹ ਲੈ ਕੇ ਆ ਰਹੇ ਆ ਐਂਡ ਇਹ ਸਾਰੀ ਡਿਸਟ੍ਰਿਕਟਾਂ ਨੂੰ ਮਿਲੇਗੀ ਬਰਨਾਲਾ ਵੀ ਉਹਨਾਂ ਚ ਵਨ ਆਫ ਹੋਊਗਾ ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰਿਸਪੌਂਸ ਟਾਈਮ ਪੁਲਿਸ ਦਾ ਹੈਗਾ ਉਹ ਤੁਸੀਂ ਦੇਖੋ 5 ਮਿੰਟ ਤੇ ਤੇ 10 ਮਿੰਟ ਦੇ ਵਿੱਚ ਆ ਜਾਊਗਾ ਜਦੋਂ 650 ਵਹੀਕਲ ਪੂਰੇ ਪੰਜਾਬ ਚ ਸਪੈਸ਼ਲ 112 ਤੇ ਲੱਗਣਗੇ ਐਮਰਜੈਂਸੀ ਰਿਸਪੌਂਸਿਸ ਲੋਕ ਕਿਧਰ ਇੱਥੇ ਉਹੀ ਮਿਲ ਰਹੇ ਨੇ ਉਹੀ ਦਿਨ ਡਿਊਟੀ ਦੇ ਨਹੀਂ ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ ਮੈਂ ਤਾਂ ਕੋਈ ਦੋਸ਼ੀ ਦੀ ਕੋਈ ਸਮਾਂ ਕੋਈ ਇੱਕ ਦਿਨ ਦੇ ਵਿੱਚ ਗੱਲ ਹੋਈ ਹੈ ਜੀ ਕੋਈ ਲੇਟੈਸਟ ਦੀ ਗੱਲ ਹੋਈ ਹੋਵੇ ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ ਨਹੀਂ ਸੁਖਵਿੰਦਰ ਤੇ ਇਹ ਜਿਹੜਾ ਜਸਪ ਸੀਗੇ 24 ਆਵਰ ਇਕੱਠੇ ਹੀ ਰਹਿੰਦੇ ਸੀਗੇ ਇਹਨਾਂ ਦਾ ਕਿਸ ਗੱਲਬਾਤ ਉਹ ਉਹੀ ਅਸੀਂ ਜਦੋਂ ਅਰੈਸਟ ਕੀਤਾ ਕੁਛ ਹੀ ਟਾਈਮ ਹੋਇਆ ਬਿਕੋਜ਼ ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਵਾਂਗੇ ਅਸੀਂ ਕਲੀਅਰ ਕਰਾਂਗੇ ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਵੀ ਕਰ ਦੇਣਾ ਕਿੰਨੇ ਬੰਦੇ ਰਾਉਂਡ ਕੀਤੇ ਗਏ ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ ਨਹੀਂ ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ ਤਿੰਨ ਬੰਦਿਆਂ ਦੀ ਅਰੈਸਟ ਪਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁਸ਼ਤਾਚ ਕਰਾਂਗੇ ਡਿਟੇਲ ਚ ਪੁਸ਼ਤਾਚ ਕਰਾਂਗੇ ਬਾਕੀ ਹੋਰ ਕਿਸੇ ਦਾ ਰੋਲ ਆਗਾ ਤਾਂ 100% ਇਸਮੇ ਫੇਰ ਇਨਵੈਸਟੀਗੇਸ਼ਨ ਹੋਏਗੀ ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ ਜਿੰਦਦਰ ਦਾ ਜ਼ਿਕਰ ਆਗਾ ਉਹ ਵੀ ਪਿੰਡ ਸਹਣੀ ਤੇ ਹੀ ਹੈ ਜੀ ਹਾਂ ਉਹ ਵੀ ਸਹਣੀ ਤੇ ਹੀ ਹੈਗਾ ਜੀ ਸਰ ਇਹ ਪਿੰਨਾਂ ਦੀ ਅਰੈਸਟ ਕਿੱਥਿਆਂ ਦੀ ਵੀ ਜਾਂ ਲੱਗ ਨਹੀਂ ਨਹੀਂ ਅਸੀਂ ਦੋ ਕੱਲ ਫੜੇ ਅੱਜ ਇੱਕ ਅਰੈਸਟ ਕੀਤਾ ਹੈਗਾ ਜੀ